ਦੀਪ ਕਹਿੰਦਾ ਸੀ ਕਿ ਤੁਸੀਂ ਬਰਸੀਆਂ ਤੇ ਇਕੱਠੇ ਹੋ ਜਾਓਗੇ, ਪਹਿਲਾਂ ਤੁਸੀਂ ਇਕੱਠੇ ਨਹੀਂ ਹੁੰਦੇ।
ਹੂੰ
ਉਹਨੇ ਬਹੁਤ ਕੋਸ਼ਿਸ਼ ਕੀਤੀ। ਅੱਜ ਉਹਦੇ ਜਾਣ ਤੋਂ ਬਾਅਦ
ਨਹੀਂ ਮਾਂ, ਤੁਸੀਂ ਰੋਣਾ ਨਹੀਂ। ਹਾਂ
ਅੱਜ ਦੁਨੀਆ ਦਾ ਇਕੱਠ ਹੈ।
ਹਾਂ ਹਾਂਜੀ।
ਅੱਜ ਵੇਖ ਲਓ ਵੀ ਹਰ ਇੱਕ ਬੰਦਾ ਆ ਰਿਹਾ। ਐ ਜੀ ਕਲਹਿਣੀ ਘੜੀ ਸੀ ਜਿਹੜੀ ਅੱਜ ਪੰਦਰਾਂ ਫਰਵਰੀ, ਜਿਹੜੀ ਸਾਨੂੰ ਕਦੇ ਵੀ ਨਹੀਂ ਭੁੱਲੇਗੀ। ਉਹ ਵਿਛੋੜਾ ਪਾ ਕੇ ਲੈ ਗਈ ਮੇਰੇ ਤੋਂ।
ਨਹੀਂ ਮਾਂ, ਰੋਣਾ ਨਹੀਂ ਤੂੰ।
ਅੱਜ ਫੇਰ ਮੈਂ ਇਕੱਲੀ।
ਤਾਂ ਬਹੁਤ ਮਾਂ ਸਾਡੀ ਭਾਵੁਕ ਹੈ ਕਿਉਂਕਿ ਦੀਪ ਬਾਈ ਦੇ ਨਾਲ ਬੇਹੱਦ ਪਿਆਰ ਸੀ ਮਾਂ।
ਪੰਥ ਵਾਲੇ ਫੇਰ ਉੱਥੇ ਫਿਰਦੇ ਨੇ। ਮੈਂ ਤਾਂ ਕਮਾ, ਮੇਰੇ ਤੋਂ ਨਹੀਂ ਵਿਛੋੜਾ, ਮੇਰੇ ਬੱਚੇ ਗਏ ਨੇ। ਸਾਡੇ ਗੁਰੂ ਨੇ ਕਿਹਾ, ਕਹਿੰਦੇ ਜ਼ੁਲਮ ਸਹਿਣਾ ਵੀ ਪਾਪ ਤੇ ਦੇਖਣਾ ਵੀ ਪਾਪ, ਤੇ ਅਸੀਂ ਵੀ ਉਸੇ ਦਰਦ ਨਾਲ ਹੀ ਇਸ ਦੁਨੀਆ ਤੋਂ ਜਾਣਾ ਚਾਹੁੰਦੇ ਹਾਂ।
ਦੀਪ ਸਿੱਧੂ ਦੀ ਦੂਸਰੀ ਬਰਸੀ ਚੌਂਕੀ ਮਾਨ 'ਚ ਮਨਾਈ ਜਾ ਰਹੀ ਹੈ। ਮਾਤਾ ਨੇ ਸਾਡੇ ਨਾਲ, ਦੀਪ ਬਾਈ ਇਹਨਾਂ ਨੂੰ ਮਾਂ ਤੋਂ ਵੱਧ ਪਿਆਰ ਕਰਦਾ ਹੁੰਦਾ ਸੀ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਮਾਂ ਲਈ ਤਾਂ ਬਹੁਤ ਭਾਵੁਕ ਹੁੰਦਾ ਕਿਉਂਕਿ ਜਿਹਨੂੰ ਮਾਂ ਆਪਣਾ ਪੁੱਤ ਕਹਿ ਦਿੰਦੀ ਆ ਜਾਂ ਜਿਹੜਾ ਪੁੱਤ ਮਾਂ ਕਹਿ ਦਿੰਦਾ, ਉਹਦੀਆਂ ਤਾਂ ਲਈ ਵਿਰਾਗ ਹੀ ਨਹੀਂ ਮੁੱਕਦਾ।
ਕੁਛ ਸ਼ਬਦ ਨਹੀਂ। ਅੱਜ ਸ਼ਾਇਦ ਮੇਰਾ ਸ਼ੇਰ ਹੁੰਦਾ, ਅੱਜ ਅੱਜ ਫੇਰ ਉਹਨੇ ਬਾਰਡਰ ਤੇ ਜਾਣਾ ਸੀ। ਉਹ ਆਪਣੇ ਨੂੰ ਕਦੇ ਛੱਡ ਨਹੀਂ ਸਕਦਾ ਸੀ, ਉਹਨੂੰ ਦਰਦ ਹੀ ਬਹੁਤ ਸੀ ਪੰਜਾਬ ਦਾ। ਪਰ ਅੱਜ
ਅੱਛਾ, ਪਹਿਲੀ ਮੁਲਾਕਾਤ ਬਹੁਤ ਘੱਟ ਲੋਕਾਂ ਨੂੰ ਪਤਾ ਹੋਣੀ ਹੈ, ਕਿਵੇਂ ਤੁਹਾਨੂੰ ਦੀਪ ਮੋਰਚੇ ਦੇ ਵਿੱਚ ਹੀ ਮਿਲੇ ਸੀ ਸ਼ਾਇਦ?
ਹਾਂ, ਉਹ ਆਪਣਾ ਮੋਰਚੇ ਤੇ ਛੱਬੀ ਜਨਵਰੀ ਤੋਂ ਜਦੋਂ ਗਦਾਰ ਦਾ ਐਲਾਨ ਹੋ ਗਿਆ, ਪਹਿਲਾਂ ਤਾਂ ਸਾਰੀ ਸੰਗਤ ਹੀ ਉੱਥੇ ਇਕੱਠੀ ਸੀ ਵੀ ਇੱਕ ਹੀ ਸੀ। ਉਸ ਟਾਈਮ ਫਿਰ ਜਦੋਂ ਮੈਂ ਉਹਦੇ ਯੋਧੇ ਦੀ ਸਪੋਰਟ 'ਚ ਖੜੀ ਸੀ, ਉਦੋਂ ਬਾਅਦ ਫਿਰ ਮੇਰਾ ਲਗਾਤਾਰ ਉਹਨਾਂ ਦੇ ਨਾਲ ਹੀ।
ਅੱਛਾ ਮਾਂ, ਮਾਂ ਤੁਹਾਡੀਆਂ ਅੱਖਾਂ ਨੇ ਕੀ ਦੇਖਿਆ ਦੀਪ ਦੇ ਵਿੱਚ ਵੀ ਤੁਸੀਂ ਉਹਨੂੰ ਆਪਣਾ ਪੁੱਤ ਬਣਾਇਆ? ਕਿਉਂਕਿ ਉੱਥੇ ਤਾਂ ਬਹੁਤ ਸਾਰੇ ਲੋਕ ਸੀ ਤੇ ਪਰ ਉਹਦੇ ਵਿੱਚ ਕੀ ਦੇਖਿਆ, ਉਹਦੇ ਵਿੱਚ ਐਸਾ ਕੀ ਸੀ ਜੋ ਤੁਹਾਨੂੰ ਤੇ ਜਾਂ ਉਹਨੂੰ ਤੁਹਾਡੇ ਵਿੱਚ ਇੱਕ ਕੜੀ ਜੋੜ ਗਿਆ?
ਮੈਨੂੰ ਇੱਕ ਮਹਿਸੂਸ ਹੋਇਆ ਵੀ ਉਹ ਜਦੋਂ ਭਾਵੁਕ ਹੋਇਆ ਨਾ, ਇੱਕ ਸੱਚੀ ਰੂਹ ਸੀ। ਕਹਿੰਦਾ ਹਰ ਇੱਕ ਬੰਦਾ ਨਹੀਂ ਪਛਾਣ ਸਕਦਾ, ਉਹ ਅੱਖ ਹੁੰਦੀ ਹੈ ਵੇਖਣ ਵਾਲੀ, ਉਹ ਪਰਮਾਤਮਾ ਨੇ ਸ਼ਾਇਦ ਐਸੀ ਕਿਰਪਾ ਕੀਤੀ ਹੋਈ ਹੈ। ਤੇ ਜਦ ਮੈਂ ਉਹਨੂੰ ਵੇਖਿਆ, ਉਹਦਾ ਚਿਹਰਾ, ਉਹਦੇ ਤੇ ਚਿਹਰੇ ਤੇ ਨੂਰ, ਜਾਂ ਉਹ ਜਦੋਂ ਕੋਈ ਵੀ ਗੱਲ ਕਰਦਾ ਸੀ ਉਹ ਅੰਦਰੋਂ ਕਰਦਾ, ਜਿਵੇਂ ਕੋਈ ਪਰਮਾਤਮਾ ਅੰਦਰੋਂ ਕੋਈ ਗੱਲ ਕਰਵਾ ਰਿਹਾ। ਹਰ ਇੱਕ ਬੰਦਾ ਪਿਆਰ ਮੈਨੂੰ ਬਹੁਤ ਦਿੱਤਾ ਪੂਰੇ ਪੰਜਾਬ ਨੇ, ਪੂਰੇ ਪੰਜਾਬ ਦੇ ਵਿੱਚ ਮੈਨੂੰ ਮਾਂ ਕਹਿੰਦੇ ਸੀ, ਕਹਿੰਦੇ ਮਾਂ ਅਸੀਂ ਤੇਰੇ ਪੁੱਤ ਹਾਂ। ਮੈਂ ਕਿਹਾ ਸੀ ਵੀ ਤੁਸੀਂ ਮੇਰੇ ਪੁੱਤ ਹੋ, ਮੈਂ ਤੁਹਾਡੇ ਲਈ ਇੱਥੇ ਲੜਾਂਗੀ, ਮੇਰਾ ਘਰ ਵੀ ਕੁਛ ਨਹੀਂ। ਦੀਪ ਜਦੋਂ ਹਰ ਗੱਲ ਕਰਦਾ ਸੀ ਨਾ, ਇੰਨੀ ਵੀ ਕਿਰਪਾ ਹੁੰਦੀ ਸੀ, ਉਹ ਸਾਡੇ ਜਿਵੇਂ ਹਰ ਗੱਲ ਤੀਰ ਵਾਂਗੂ ਚੁੱਭਦੀ ਜਾਂਦੀ ਸੀ, ਸਾਨੂੰ ਸਮਝ ਆਈ ਜਾਂਦੀ ਸੀਗੀ।
ਹੂੰ
ਫਿਰ ਉਹਨੇ ਜਦੋਂ ਜੇਲ੍ਹ ਦੇ ਵਿੱਚ ਚਲਾ ਗਿਆ, ਮੈਂ ਪਹਿਲਾਂ ਬਹੁਤ ਲੱਭਿਆ, ਫਿਰ ਜਦੋਂ ਜੇਲ੍ਹ ਚਲਿਆ ਗਿਆ, ਜੇਲ੍ਹ ਤੋਂ ਬਾਅਦ ਆਉਂਦਾ ਜ਼ਿੰਦਗੀ, ਫਿਰ ਉਹ ਜਦ ਮੈਂ ਉਹਦਾ ਮੋਰਚਾ ਸੰਭਾਲਿਆ, ਆਉਂਦਿਆਂ ਸਾਰ ਉਹ ਪਹਿਲਾਂ ਫਿਰ ਮੈਨੂੰ ਮਿਲ ਕੇ ਆਇਆ।
ਅੱਛਾ, ਤੁਹਾਡੀ ਸ਼ਾਇਦ ਉਹ ਵੀਡੀਓ ਵੀ ਸੀ, ਤੁਸੀਂ ਮਠਿਆਈ ਵੀ ਸ਼ਾਇਦ ਵੰਡ ਰਹੇ ਸੀ।
ਹਾਂਜੀ, ਮੈਂ ਮਠਿਆਈ ਵੰਡੀ ਸੀ ਜਦੋਂ ਪਹਿਲੀ ਪੈਸੇ ਸੀ, ਦੁਬਾਰਾ ਨਾਲ ਦੀ ਨਾਲ ਕੇਸ ਫੇਰ ਪਾਤਾ ਸੀ ਉੱਤੇ। ਤੇ ਉਹ
ਪਰ ਜਦੋਂ ਜਦੋਂ ਦੀਪ ਜਾਂਦਾ ਹੈ ਦੁਨੀਆ ਤੋਂ, ਉਦੋਂ ਤੁਸੀਂ ਕਿੱਥੇ ਸੀ? ਤੁਹਾਨੂੰ ਕਿਵੇਂ ਉਹ ਸਾਢੇ ਅੱਠ ਵਜੇ ਕਹਿੰਦੇ ਡੈਥ ਹੋ ਗਈ ਸੀ, ਤੁਹਾਨੂੰ ਕਿਵੇਂ ਪਤਾ ਲੱਗਦਾ, ਖਬਰ ਕਿਵੇਂ ਪਹੁੰਚਦੀ ਹੈ?
ਮੈਂ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਤਰਨ ਤਾਰਨ ਸੀਗੀ, ਮੈਨੂੰ ਫੋਨ ਆ ਗਿਆ ਕਿ ਅਸੀਂ ਸ਼ਾਮ ਨੂੰ ਕੱਲ੍ਹ ਨੂੰ ਰੋਡ ਸ਼ੋਅ ਕਰਨਾ ਤੇ ਅਸੀਂ ਲਾਸਟ ਤੋਂ ਵੀ ਦੀਪ ਦੇ ਮੈਂ ਨਾਲ ਹੀ ਸੀ। ਦੀਪ ਚਲਾ ਗਿਆ, ਮੈਂ ਘਰ ਚਲੀ ਗਈ। ਦੋ ਦਿਨ ਦੀਪ ਨੂੰ ਲੱਗੇ ਤੇ ਮੈਨੂੰ ਫੋਨ ਆ ਗਿਆ ਵੀ ਮਾਤਾ, ਫਿਰ ਮੈਂ ਆਖਿਆ ਵੀ ਚਲੋ ਮੈਂ ਇੱਥੇ ਆ, ਵੀ ਅਸੀਂ ਪੰਜ ਬੰਦਿਆਂ ਦੀ ਸਪੋਰਟ ਕਰਨੀ ਸੀ ਤੇ ਮੈਂ ਉੱਥੇ ਚਲੀ ਗਈ। ਉਹ ਫਿਰ ਸਾਨੂੰ ਰਾਤ ਰਾਹ ਦੇ ਵਿੱਚ ਜਦੋਂ ਮੈਂ ਉੱਥੋਂ ਵਾਪਸ ਆ ਰਹੀ ਸੀ ਬਿਆਸ ਦੇ ਪਰਲੇ ਪਾਸੇ, ਮੈਨੂੰ ਉਦੋਂ ਪਤਾ ਲੱਗਿਆ।
ਅੱਛਾ, ਉਹ ਪਲ ਤੁਹਾਡੇ ਲਈ ਮਾਂ ਕਿਹੋ ਜਿਹੇ ਹੁੰਦੇ ਆ? ਕਿਉਂਕਿ ਪੁੱਤ ਦਾ ਵਿਛੋੜਾ ਤਾਂ ਕਹਿੰਦੇ ਮਾਵਾਂ ਭੁੱਲਦੀਆਂ ਨਹੀਂ, ਖਾਣਾ ਪੀਣਾ ਵੀ ਭੁੱਲ ਜਾਂਦੀਆਂ ਜਦੋਂ ਪੁੱਤ ਜਿਨ੍ਹਾਂ ਦੇ ਦੁਨੀਆ ਤੋਂ ਚਲੇ ਜਾਂਦੇ ਆ।
ਅੱਜ ਉਹ ਚ ਅੱਜ ਵਿਛੋੜੇ ਜਿਉਂ ਜਿਉਂ ਸਾਨੂੰ ਦੂਰ ਹੋ ਰਿਹਾ ਤੇ ਉੱਥੇ ਸਾਨੂੰ ਦੁੱਖ ਹੋ ਰਿਹਾ। ਦੀਪ ਕਹਿੰਦਾ ਸੀ ਕਿ ਤੁਸੀਂ ਬਰਸੀਆਂ ਤੇ ਇਕੱਠੇ ਹੋ ਜਾਓਗੇ, ਪਹਿਲਾਂ ਤੁਸੀਂ ਇਕੱਠੇ ਨਹੀਂ ਹੁੰਦੇ।
ਨਹੀਂ ਮਾਂ, ਤੁਸੀਂ ਰੋਣਾ ਨਹੀਂ। ਹੂੰ
ਉਹਨੇ ਬਹੁਤ ਕੋਸ਼ਿਸ਼ ਕੀਤੀ ਵੀ ਆਓ ਆਪਾਂ ਇੱਕ ਇਕੱਠੇ ਸਿਰ ਜੋੜ ਕੇ ਚੱਲੀਏ, ਪਰ ਸ਼ਾਇਦ ਉਸ ਉਦੋਂ ਲੋਕਾਂ ਨੂੰ ਸਮਝ ਨਹੀਂ ਸੀ।
ਹੂੰ
ਪਰ ਹੁਣ ਆਈ ਹੈ ਤੇ ਹੁਣ ਅੱਜ ਵੇਖ ਲਓ ਇਕੱਠ। ਜਿੱਦਣ ਅਸੀਂ ਪਹਿਲਾ ਦਿਨ ਲਖੀਮਪੁਰ ਖੀਰੀ ਵਾਲਿਆਂ ਦਾ ਭੋਗ ਰੱਖਿਆ ਸੀ ਫਤਿਹਗੜ੍ਹ ਸਾਹਿਬ, ਉੱਦਣ ਥੋੜ੍ਹੇ ਜਿਹੇ ਲੋਕ ਆਏ। ਉਹ ਕਹਿੰਦਾ ਵੀ ਲੋਕ ਕਿੰਨੇ ਘੱਟ ਆਏ ਨੇ, ਕੀ ਗੱਲ, ਪਿਆਰ ਨਹੀਂ ਕਰਦੇ, ਕੋਈ ਦਰਦ ਨਹੀਂ ਲੋਕਾਂ ਨੂੰ? ਪਰ ਅੱਜ ਉਹਦੇ ਜਾਣ ਤੋਂ ਬਾਅਦ
ਨਹੀਂ ਮਾਂ, ਤੁਸੀਂ ਰੋਣਾ ਨਹੀਂ। ਹਾਂ
ਅੱਜ ਦੁਨੀਆ ਦਾ ਇਕੱਠ ਹੈ।
ਹਾਂ ਹਾਂਜੀ।
ਅੱਜ ਵੇਖ ਲਓ ਵੀ ਹਰ ਇੱਕ ਬੰਦਾ ਆ ਰਿਹਾ, ਹਰ ਇੱਕ ਨੂੰ ਪਿਆਰ ਕਰ ਰਿਹਾ, ਪਰ ਉਹਦੀ ਜਿਹੜੀ ਸੋਚ ਸੀ ਨਾ, ਉਹ ਹਰ ਇੱਕ ਨੌਜਵਾਨ ਦੇ, ਹਰ ਇੱਕ ਭਰਾ ਦੇ, ਹਰ ਇੱਕ ਮਾਂ ਦੇ, ਹਰ ਇੱਕ ਭੈਣ ਦੇ ਦਿਲਾਂ ਦੇ ਵਿੱਚ ਘਰ ਕਰ ਗਈ।
ਜਦੋਂ ਦੀਪ
ਜਿਹੜੀ ਉਹਦੀ ਸਪੀਚਾਂ ਸੀ ਨਾ, ਉਹ ਕੁਛ ਚਿਰ ਬਾਅਦ ਸਮਝ ਆਈਆਂ ਜਦੋਂ ਲੋਕਾਂ ਨੇ ਆਰਾਮ ਨਾਲ ਬੈਠ ਕੇ ਦੇਖੀਆਂ।
ਉਦੋਂ ਦੀਪ ਦੀ ਇੱਕ ਗੱਲ ਵੀ ਬਹੁਤ ਵਾਇਰਲ ਹੋਈ ਸੀਗੀ ਜਿਹਦੇ 'ਚ ਉਹ ਕਹਿੰਦਾ ਸੀ ਕਿ ਮੈਨੂੰ ਮਹਿਸੂਸ ਕਰਾਇਆ ਜਾਂਦਾ ਕਿ ਤੇਰੀ ਇੱਥੇ ਕੋਈ ਲੋੜ ਨਹੀਂ, ਤਾਂ ਫਿਰ ਤੁਹਾਡੇ ਕੋਲੇ ਤੋਂ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਸੀ ਕਿ ਜਦੋਂ ਇਕੱਲਾ ਰਹਿ ਗਿਆ ਸੀ ਦੀਪ, ਸਾਰਿਆਂ ਨੇ ਉਹਨੂੰ?
ਉਸ ਟਾਈਮ ਮੈਂ ਜੁੜੀ ਸੀ, ਮੈਂ ਕਿਹਾ ਤੂੰ ਇਕੱਲਾ ਨਹੀਂ ਹੈਗਾ, ਅਸੀਂ ਤੇਰੇ ਨਾਲ ਆ। ਮੈਂ ਖੜੀ ਸੀ ਸਪੋਰਟ 'ਚ, ਪਰ ਅੱਜ ਮੈਨੂੰ ਕਮੀ ਬਹੁਤ ਮਹਿਸੂਸ ਹੋ ਰਹੀ ਹੈ, ਲੱਭਦਾ ਨਹੀਂ ਹੈਗਾ ਮੇਰਾ ਵੀ ਜੀਣਾ। ਉਹਨੇ ਮੈਨੂੰ ਮਾਂ ਕਹਿ ਕੇ ਇੱਕ ਗੱਲ ਨਾਲ ਲਾਇਆ ਸੀ ਕਿ ਤੂੰ ਫਿਕਰ ਨਾ ਕਰ, ਮੈਂ ਤੇਰਾ ਪੋਤਾ ਸਿਰ ਤੇ। ਉਹ ਮੇਰੇ ਹੋਰ ਦੇਖੋ ਸਭ ਕਹਿੰਦੇ ਸੀ, ਘਰ ਕੋਈ ਨਹੀਂ ਗਿਆ, ਇੱਕ ਦੀਪ ਸੀ ਜਿਹੜਾ ਮੇਰੇ ਕੋਲ ਘਰ ਗਿਆ ਸੀ, ਘਰੇ ਵੀ ਗਿਆ, ਹੋਰ ਕੋਈ ਨਹੀਂ ਗਿਆ।
ਅੱਛਾ, ਤੁਹਾਡੇ ਘਰੇ ਵੀ ਗਏ?
ਕਹਿੰਦੇ ਸਾਰੇ ਸੀ, ਕੋਈ ਨਹੀਂ ਪੁੱਛਦਾ, ਪਰ ਉਹ ਹਰ ਟਾਈਮ, ਮੈਂ ਹਰ ਟਾਈਮ ਉਹਦੇ ਨਾਲ ਤੁਰੀ ਫਿਰਦੀ ਸੀ, ਜਿੰਨੀਆਂ ਵੋਟਾਂ ਕਪੇਨ ਚੌਵੀ ਘੰਟੇ। ਪਰ ਉਹ ਐ ਜੀ ਕਲਹਿਣੀ ਘੜੀ ਸੀ ਜਿਹੜੀ ਅੱਜ ਪੰਦਰਾਂ ਫਰਵਰੀ ਜਿਹੜੀ ਸਾਨੂੰ ਕਦੇ ਵੀ ਨਹੀਂ ਭੁੱਲੇਗੀ, ਉਹ ਵਿਛੋੜਾ ਪਾ ਕੇ ਲੈ ਗਈ ਮੇਰੇ ਤੋਂ।
ਨਹੀਂ ਮਾਂ, ਰੋਣਾ ਨਹੀਂ, ਤੂੰ ਤੂੰ ਸਾਡੀ ਵੀ ਮਾਂ, ਰੋਣਾ ਨਹੀਂ।
ਅੱਜ ਫੇਰ ਮੈਂ ਇਕੱਲੀ।
ਤਾਂ ਬਹੁਤ ਮਾਂ ਸਾਡੀ ਭਾਵੁਕ ਹੈ ਕਿਉਂਕਿ ਦੀਪ ਬਾਈ ਦੇ ਨਾਲ ਬੇਹੱਦ ਪਿਆਰ ਸੀ। ਮਾਂ, ਕੀ ਕਹਿਣਾ ਚਾਹੇਂਗੀ ਜਿਹੜੇ ਲੋਕ ਆਏ ਨੇ ਸੰਗਤ ਦੇ ਰੂਪ ਦੇ ਵਿੱਚ, ਕੀ ਕਹਿਣਾ, ਆਖਰੀ ਬੋਲ ਕੀ ਤੁਹਾਡੇ ਨੇ ਸੰਗਤ ਲਈ?
ਮੈਂ ਸਾਰੀ ਸੰਗਤ ਨੂੰ, ਸਾਰੇ ਨੌਜਵਾਨਾਂ ਨੂੰ, ਇਹੀ ਅਪੀਲ ਕਰਦੀ ਹਾਂ ਕਿ ਦੀਪ ਦੀ ਸੋਚ ਤੇ ਚੱਲਿਓ। ਉਹ ਇੱਕ ਦੀਪ ਹਜ਼ਾਰਾਂ ਦੀਵੇ ਜਗਾ ਗਿਆ, ਤੁਸੀਂ ਹਜ਼ਾਰਾਂ ਦੀਵੇ ਇਦੂ ਹਜ਼ਾਰਾਂ ਲੱਖਾਂ ਗੁਣਾ ਜਗਾਇਓ ਕਿ ਤੁਸੀਂ ਵੀ ਦੀਪ ਦੀ ਸੋਚ ਤੇ ਚੱਲੋਗੇ, ਤੁਹਾਡੇ ਵਿੱਚ ਹੀ ਮੈਨੂੰ ਦੀਪ ਦਿਖੇਗਾ। ਮੈਂ ਰਵਾਂ ਨਾ ਰਵਾਂ, ਪਰ ਮੇਰੀ ਇੱਛਾ ਕਿ ਇੱਕ ਦਿਨ ਮੈਂ ਆਪਣੇ ਉਸ ਰਾਜ ਨੂੰ, ਆਖਰੀ ਸਾਹ ਮੇਰਾ ਹੋਵੇ, ਮੈਂ ਉਸ ਰਾਜ ਨੂੰ ਵੇਖ ਕੇ ਜਾਵਾਂ। ਇਹ ਮੇਰਾ ਸੁਪਨਾ ਹੈ ਕਿ ਕਿਸੇ ਦੇ ਵੀ ਉੱਤੇ ਕੋਈ ਅੱਤਿਆਚਾਰ ਨਾ ਹੋਵੇ, ਮੈਂ ਐਦਾਂ ਦਾ ਰਾਜ ਵੇਖਣਾ ਚਾਹੁੰਦੀ ਹਾਂ। ਹੁਣ ਕਈਆਂ ਨੇ ਕਹਿ ਦਿੱਤਾ ਕਿ ਪੰਥ ਵਾਲੇ ਫੇਰ ਉੱਥੇ ਫਿਰਦੇ ਨੇ। ਮੈਂ ਤਾਂ ਇੱਕ ਮਾਂ, ਮੇਰੇ ਤੋਂ ਨਹੀਂ ਵਿਛੋੜਾ, ਮੇਰੇ ਬੱਚੇ ਗਏ ਨੇ, ਮੈਂ ਬੱਚਿਆਂ ਨੂੰ ਕਿਵੇਂ ਉੱਥੇ ਛੱਡਦਾ? ਸਾਡੀ ਜ਼ਮੀਰ ਜਾਗਦੀ ਆ। ਸਾਡੇ ਗੁਰੂ ਨੇ ਕਿਹਾ, ਕਹਿੰਦੇ ਜ਼ੁਲਮ ਸਹਿਣਾ ਵੀ ਪਾਪ ਤੇ ਦੇਖਣਾ ਪਾਪ, ਪਰ ਅਸੀਂ ਜ਼ੁਲਮ ਦੇਖ ਨਹੀਂ ਸਕਦੇ, ਅਸੀਂ ਅੜ ਕੇ ਖੜਨ ਵਾਲੇ ਆ। ਤੇ ਸੋ ਮੈਂ ਹੁਣ ਵੀ ਖੜੀ ਹਾਂ ਉਹਨਾਂ ਬੱਚਿਆਂ ਲਈ, ਆਪਣੇ ਪੰਜਾਬ ਲਈ। ਪੰਜਾਬ ਦਾ ਦਰਦ ਲੈ ਕੇ ਦੀਪ ਇਸ ਦੁਨੀਆ ਤੋਂ ਚਲਾ ਗਿਆ ਤੇ ਅਸੀਂ ਵੀ ਉਸੇ ਦਰਦ ਨਾਲ ਹੀ ਇਸ ਦੁਨੀਆ ਤੋਂ ਜਾਣਾ ਚਾਹੁੰਦੇ ਹਾਂ। ਪਰ ਮੈਂ ਆਪਣਾ ਪੰਜਾਬ ਆਜ਼ਾਦ ਹੋਣ ਵੇਖਣਾ ਚਾਹੁੰਦੀ ਹਾਂ। ਬੱਚਿਆਂ ਨੂੰ ਮੈਂ ਇਹ ਸਮਝਾਵਾਂਗੀ ਵੀ ਆਪਣੀ ਪਹਿਰੇਦਾਰੀ ਵੀ ਕਰਨੀ ਆ, ਸੁਚੇਤ ਰਹਿਣਾ, ਚੁਕੰਨੇ ਰਹਿਣਾ ਤੇ ਗੱਲ ਓਨੀ ਕਰਨੀ ਹੈ ਜਿੰਨੀ ਅਸੀਂ ਪੁਗਾ ਜਾਈਏ।
ਠੀਕ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਸੋ- ਸੋ ਦੀਪ ਬਾਈ ਦੇ ਧਰਮ ਮਾਤਾ ਸਾਡੇ ਨਾਲ ਮੌਜੂਦ ਸੀ, ਬੇਹੱਦ ਭਾਵੁਕ ਹੋਏ ਨੇ, ਅਸੀਂ ਵੀ ਚੁੱਪ ਕਰਾਇਆ ਤੇ ਬਹੁਤ ਮਨ ਭਰਿਆ ਹੋਇਆ ਇਹਨਾਂ ਦਾ, ਕਿਉਂਕਿ ਦੀਪ ਨੂੰ ਯਾਦ ਕਰਕੇ ਉਹਨਾਂ ਦੇ ਵਿਰਾਗ ਦੇ ਵਿੱਚ, ਕਿਉਂਕਿ ਇੱਕ ਮਾਂ ਦੇ ਲਈ ਚਾਹੇ ਉਹ ਧਰਮ ਮਾਂ ਹੀ ਨੇ, ਪਰ ਜਦੋਂ ਮਾਂ ਕਿਸੇ ਨੂੰ ਪੁੱਤ ਕਹਿ ਦਿੰਦੀ ਹੈ ਤਾਂ ਫਿਰ ਉਹ ਪੁੱਤ ਦਾ ਵਿਛੋੜਾ ਸਹਿਣਾ ਬਹੁਤ ਔਖਾ ਹੁੰਦਾ। ਤਾਂ ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।